ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਸੱਚੇ ਰਿਸ਼ਤੇ ਚੈਨਲ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਜੀ ਕਿ ਜੇਕਰ ਤੁਸੀਂ ਐਡ ਲਗਵਾਉਣੀ ਹੈ ਤਾਂ ਸਾਨੂੰ WhatsApp number 9417565924 ਤੇ, ਜੋ ਕਿ ਚੈਨਲ ਦਾ ਨੰਬਰ ਹੈ ਜੀ, ਇਸ ਨੰਬਰ ਤੇ ਮੈਸੇਜ ਦੁਆਰਾ ਪੂਰੀ ਡਿਟੇਲ ਵਿੱਚ ਵੇਰਵੇ ਆਪਣੇ ਭੇਜੋ। ਜੇਕਰ ਤੁਸੀਂ ਐਡ ਰਿਪੀਟ ਕਰਵਾਉਣੀ ਹੈ ਤਾਂ ਵੀ ਸਾਨੂੰ ਮੈਸੇਜ ਕਰ ਦਿਓ ਜੀ। ਤੁਹਾਡੀ ਐਡ ਜਿੰਨੀ ਦੇਰ ਮੈਰਿਜ ਨਹੀਂ ਹੁੰਦੀ, ਰਿਪੀਟ ਕੀਤੀ ਜਾਵੇਗੀ, ਜਿਸ ਦੀ ਵੈਲਿਡਿਟੀ ਮੈਕਸੀਮਮ 6 ਮਹੀਨੇ ਦੀ ਹੁੰਦੀ ਹੈ। ਆਪਾਂ ਵੀਡੀਓ ਦੇ ਵਿੱਚ ਬਿਨਾਂ ਰੁਕੇ ਸਾਰੇ ਰਿਸ਼ਤੇ ਬੋਲਾਂਗੇ ਜੀ, ਪਰ ਪਹਿਲਾਂ ਲਾਈਕ ਦਾ ਬਟਨ ਜ਼ਰੂਰ ਦਬਾ ਦਿਓ ਜੀ। ਜਦੋਂ ਦਬਾਓਗੇ ਤਾਂ ਨਾਲ ਹੀ ਤੁਹਾਨੂੰ ਹਾਈਪ ਦਾ ਬਟਨ ਵੀ ਆਵੇਗਾ ਜੀ, ਇਸ ਨੂੰ ਜ਼ਰੂਰ ਦਬਾ ਦਿਓ ਜੀ। ਇਸ ਦੇ ਨਾਲ ਜੋ ਵੀ ਪੁਆਇੰਟ ਆਉਂਦੇ ਆ, ਉਹ ਤੁਸੀਂ ਜ਼ਰੂਰ ਦਿਓ ਜੀ। ਇਸ ਨਾਲ ਤੁਸੀਂ ਸਾਨੂੰ ਨਵੇਂ ਰਿਸ਼ਤੇ ਲਿਆਉਣ ਲਈ ਉਤਸ਼ਾਹਿਤ ਕਰਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਾਨੂੰ ਇੰਨਾ ਪਿਆਰ ਦਿੰਦੇ ਹੋ। ਤੁਸੀਂ ਕਮੈਂਟ ਜ਼ਰੂਰ ਕਰੋ ਜੀ, ਚੈਨਲ ਨੂੰ ਕਿੱਥੋਂ ਕਿੱਥੋਂ ਵੇਖ ਰਹੇ ਹੋ। ਪੇਸ਼ ਨੇ ਅੱਜ ਦੇ ਨਵੇਂ ਰਿਸ਼ਤੇ। ਇਹ ਪਹਿਲਾ ਰਿਸ਼ਤਾ ਲੜਕੇ ਦਾ ਹੈ ਜੀ। ਨੰਬਰ 1, ਨਾਮ ਕੁਮਾਰ, ਕਾਸਟ ਹਿੰਦੂ ਖੱਤਰੀ। ਇਕਲੌਤਾ ਲੜਕਾ ਹੈ ਜੀ, ਸਿੰਗਲ ਚਾਈਲਡ। ਇਹਨਾਂ ਦੀ ਹਾਈਟ ਹੈ ਜੀ 5 ਫੁੱਟ 7 ਇੰਚ। ਡੇਟ ਆਫ ਬਰਥ ਹੈ ਜੀ ਜੁਲਾਈ 2000। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਕਨਵੀਨੀਅੰਸ ਸਟੋਰ ਇਨ ਬਰੈਂਪਟਨ, ਕੈਨੇਡਾ ਦੇ ਵਿੱਚ। ਨਾਨ ਡਰਿੰਕਰ ਨੇ ਅਤੇ ਨਾਨ ਸਮੋਕਰ ਨੇ। World wide online shipping franchise business ਹੈ ਜੀ ਇਹਨਾਂ ਦਾ ਇੰਡੀਆ ਵਿੱਚ। ਆਪਣਾ ਘਰ ਜਗਰਾਉਂ ਵਿੱਚ ਹੈ ਜੀ ਅਤੇ ਆਪਣੀ ਸ਼ੋਪ ਹੈ ਇੱਕ ਜਗਰਾਉਂ ਵਿੱਚ। ਉਹ ਗ੍ਰੈਂਡਫਾਦਰ ਨੇ ਜੀ ਇਹਨਾਂ ਦੇ, ਕਲੋਥ ਮਰਚੈਂਟ ਨੇ, ਉਹ ਚਲਾ ਰਹੇ। ਆਪਣਾ ਇੱਕ ਘਰ ਹੈ ਜੀ ਬਰੈਂਪਟਨ ਵਿੱਚ। ਲੜਕਾ PR ਹੈ ਜੀ ਕੈਨੇਡਾ ਦਾ ਅਤੇ ਸਿਟੀਜ਼ਨ ਅਗਲੇ ਸਾਲ ਮਿਲਣ ਵਾਲੀ ਹੈ। ਮਦਰ ਇਹਨਾਂ ਦੀ BEd ਆ ਇਨ ਇੰਗਲਿਸ਼, ਨਾਓ ਅੱਜ ਕੱਲ੍ਹ ਹੁਣ ਕੈਨੇਡਾ ਦੇ ਵਿੱਚ। ਫਾਦਰ ਵੀ ਜੋਬ ਕਰ ਰਹੇ ਨੇ ਕੈਨੇਡਾ ਦੇ ਵਿੱਚ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕੀ ਖੂਬਸੂਰਤ, ਸਲਿਮ, ਸੁਸ਼ੀਲ ਹੋਵੇ। ਕੈਨੇਡੀਅਨ ਲੜਕੀ ਨੂੰ ਤਰਜੀਹ ਹੈ ਜੀ। ਹਿੰਦੂ ਅਤੇ ਸਿੱਖ ਫੈਮਿਲੀ ਜੀ ਸੰਪਰਕ ਕਰ ਸਕਦੇ ਆ ਜੀ। ਅੱਪਰ ਮਿਡਲ ਕਲਾਸ ਨੋ ਬਾਰ, ਕੋਈ ਵੀ ਮਤਲਬ ਉੱਪਰਲੀ ਕਲਾਸ ਵਾਲਾ, ਕਾਸਟ ਵਾਲਾ ਇਹਨਾਂ ਨੂੰ ਕਾਲ ਕਰ ਸਕਦਾ ਜੀ। ਸੰਪਰਕ ਕਰੋ ਪਰਿਵਾਰ ਨਾਲ ਡਾਇਰੈਕਟ 98151 68310। ਦੂਸਰਾ ਨੰਬਰ ਹੈ ਜੀ 98763 70168। ਇਸ ਨੰਬਰ ਤੇ ਤੁਸੀਂ ਪਰਿਵਾਰ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਦੂਸਰਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਨਾਮ ਸੌਰੀ ਕੁਮਾਰੀ, ਕਾਸਟ ਹਿੰਦੂ, ਭਾਰਗਵ, ਡੇਟ ਆਫ ਬਰਥ 3/2/1996। ਪਲੇਸ ਹੈਗੀ ਜੀ ਬਰਥ ਮੋਗਾ, ਪੰਜਾਬ। ਸਟੇਟਸ ਇਹਨਾਂ ਦਾ ਅਨਮੈਰਿਡ ਹੈ ਜੀ, ਮੰਗਲੀਕ ਨਹੀਂ ਹੈਗੀ ਜੀ ਇਹ ਲੜਕੀ। ਹਾਈਟ ਇਹਨਾਂ ਦੀ 5 ਫੁੱਟ 4 ਇੰਚ ਹੈ। ਕੁਆਲੀਫਿਕੇਸ਼ਨ ਬੀਐਸਸੀ ਬੀਐਡ ਹੈ ਜੀ। ਜੌਬ ਮੈਥ ਦੀ ਟੀਚਰ ਹੈ ਜੀ ਪ੍ਰਾਈਵੇਟ ਸਕੂਲ ਵਿੱਚ। ਫਾਦਰ ਇਹਨਾਂ ਦੇ ਨੇਮ ਕੁਮਾਰ ਹੈ, ਜੌਬ ਉਹ ਅਕਾਊਂਟੈਂਟ ਦੀ ਕਰ ਰਹੇ ਨੇ। ਮਦਰ ਹੋਮ ਮੇਕਰ ਨੇ। ਇਹਨਾਂ ਦਾ ਡਿਸਟ੍ਰਿਕਟ ਫਿਰੋਜ਼ਪੁਰ ਹੈ ਜੀ। ਸੰਪਰਕ ਕਰੋ WhatsApp number ਤੇ 9417565924 ਤੇ। ਤੀਸਰਾ ਰਿਸ਼ਤਾ ਜੀ, ਨਾਮ ਸਿੰਘ, ਕਾਸਟ ਮਜ਼੍ਹਬੀ ਸਿੱਖ ਪਰਿਵਾਰ ਹੈ ਜੀ ਇਹ। ਏਜ ਇਹਨਾਂ ਦੀ 26 ਸਾਲ ਹੈ, ਹਾਈਟ ਹੈ 5 ਫੁੱਟ 9 ਇੰਚ, ਕੰਪਲੈਕਸ਼ਨ ਫੇਅਰ ਹੈ ਜੀ। ਮੈਰਿਟਲ ਸਟੇਟਸ ਅਨਮੈਰਿਡ ਹੈ ਜੀ। ਸਟੱਡੀ ਇਹਨਾਂ ਦੀ ਆਸਟ੍ਰੇਲੀਆ ਵਿੱਚ ਹੈ ਜੀ। ਫਾਦਰ ਗੌਰਮੈਂਟ ਜੌਬ ਤੇ ਨੇ, ਮਦਰ ਹੋਮ ਮੇਕਰ ਨੇ। ਰਿਸ਼ਤੇ ਦੀ ਮੰਗ ਆ ਜੀ ਕਿ ਲੜਕੀ ਸਮਝਦਾਰ ਹੋਵੇ, ਸੁਸ਼ੀਲ, ਐਜੂਕੇਟਡ ਹੋਵੇ। ਸੰਪਰਕ ਕਰੋ ਪਰਿਵਾਰ ਨਾਲ ਡਾਇਰੈਕਟ 9464419273, 9464419273। ਅਗਲਾ ਰਿਸ਼ਤਾ ਨੋਟ ਕਰੋ ਜੀ। ਨੰਬਰ 4, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬੱਲ, ਡੇਟ ਆਫ ਬਰਥ ਹੈ 2000, ਕੱਦ 6 ਫੁੱਟ, ਏਰੀਆ ਇਹਨਾਂ ਦਾ ਅੰਮ੍ਰਿਤਸਰ ਜ਼ਿਲ੍ਹਾ ਜੀ। ਇਹ ਵਰਕ ਪਰਮਿਟ ਤੇ ਨੇ ਜੀ, ਪੀਆਰ ਦੀ ਫਾਈਲ ਲੱਗੀ ਹੈ ਬਰੈਂਪਟਨ ਕੈਨੇਡਾ ਦੇ ਵਿੱਚ। ਇਹ ਜੌਬ ਕਰਦੇ ਨੇ ਟਰੱਕਿੰਗ ਦੀ। ਦੋ ਭਰਾ ਨੇ, ਦੋਨੋਂ ਹੀ ਕੈਨੇਡਾ ਨੇ ਜੀ। ਮਦਰ ਇਹਨਾਂ ਦੀ ਸਰਕਾਰੀ ਜੌਬ ਤੇ ਹੈ। ਜ਼ਮੀਨ 8 ਏਕੜ ਹੈ। ਘਰ ਦੋ ਮੰਜ਼ਲੀ ਕੋਠੀ ਹੈ ਜੀ। ਰਿਸ਼ਤੇ ਦੀ ਮੰਗ ਆ ਇਹਨਾਂ ਦੀ ਕਿ ਲੜਕੀ ਸੋਹਣੀ ਸੁਨੱਖੀ ਹੋਵੇ, ਕੈਨੇਡਾ ਵਿੱਚ ਪੀਆਰ ਹੋਵੇ, ਪੰਜਾਬ ਵਿੱਚ ਕਿਸੇ ਵੀ ਸ਼ਹਿਰ ਤੋਂ ਹੋਵੇ ਜੀ। ਕੋਈ ਲੈਣ ਦੇਣ ਨਹੀਂ, ਕੋਈ ਡਿਮਾਂਡ ਨਹੀਂ। ਸੰਪਰਕ ਕਰੋ ਪਰਿਵਾਰ ਨਾਲ ਡਾਇਰੈਕਟ 98783 24737, 9878324737। ਸੱਚੇ ਰਿਸ਼ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਤੁਸੀਂ ਵੇਖ ਰਹੇ ਹੋ ਪਰ ਸਬਸਕ੍ਰਾਈਬ ਨਹੀਂ ਕੀਤਾ, ਨਾ ਹੀ ਵੀਡੀਓ ਨੂੰ ਲਾਈਕ ਕੀਤਾ ਜੀ। ਕਿਰਪਾ ਕਰਕੇ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਸ ਨਾਲ ਸਾਡਾ ਹੌਸਲਾ ਵੱਧਦਾ ਹੈ। ਧੰਨਵਾਦ ਜੀ ਤੁਹਾਡਾ। ਪੰਜਵਾਂ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1987, ਕੱਦ 5 ਫੁੱਟ 7 ਇੰਚ। ਇਹ ਨਿਊਜ਼ੀਲੈਂਡ ਪੀਆਰ ਨੇ ਜੀ। ਖੂਬਸੂਰਤ ਸਲਿਮ ਲੜਕੀ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਵੈਲ ਐਜੂਕੇਟਡ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਵਿਆਹ ਦਾ ਖਰਚਾ ਲੜਕੇ ਵੱਲੋਂ ਹੋਵੇਗਾ ਜੀ। ਇਹਨਾਂ ਦਾ ਏਰੀਆ ਫਰੀਦਕੋਟ ਹੈ ਜੀ। ਸੰਪਰਕ ਕਰੋ ਸਾਡੇ WhatsApp number ਤੇ 9417565924 ਤੇ। ਇਸ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਛੇਵਾਂ ਰਿਸ਼ਤਾ, ਨਾਮ ਕੌਰ, ਕਾਸਟ ਜੱਟ ਸਿੱਖ, ਇਹ ਬਹੁਤ ਹੀ ਸੁੰਦਰ ਬਿਊਟੀਫੁਲ ਗਰਲ ਹੈ ਜੀ। ਉਮਰ 30 ਸਾਲ, ਕੱਦ 5 ਫੁੱਟ 4 ਇੰਚ। ਸਟੱਡੀ ਹੈ ਜੀ ਇਹਨਾਂ ਦੀ ਬੀਟੈਕ, ਐਮਬੀਏ, ਕੈਨੇਡੀਅਨ ਸਿਟੀਜ਼ਨ ਨੇ ਜੀ। ਇਹਨਾਂ ਨੂੰ ਰਿਸ਼ਤੇ ਦੀ ਡਿਮਾਂਡ ਹੈ ਜੀ ਕਿ ਲੜਕਾ ਸੋਹਣਾ ਸੁਨੱਖਾ ਹੋਵੇ, ਦੁਆਬਾ ਅਤੇ ਐਨਆਰਆਈ ਹੋਵੇ ਜੀ ਜਾਂ ਦੁਆਬੇ ਏਰੀਏ ਤੋਂ ਹੋਵੇ। ਇਹ ਸੰਪਰਕ ਕਰ ਸਕਦੇ ਹੋ ਜੀ WhatsApp number 'ਤੇ। ਆਪਣੇ ਚੈਨਲ ਸੱਚੇ ਰਿਸ਼ਤੇ ਤੋਂ ਵੇਖ ਕੇ ਜੋ ਵੀ ਰਿਸ਼ਤਾ ਕਰੋ ਤਾਂ ਉਹ ਤੁਹਾਡੀ ਆਪਣੀ ਜ਼ਿੰਮੇਵਾਰੀ 'ਤੇ ਕਰਨਾ ਜੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ। ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ, ਇਸ ਕਰਕੇ ਤੁਹਾਡੀ ਜ਼ਿੰਮੇਵਾਰੀ ਹੈ। ਨੰਬਰ 7 ਆ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਕੈਨੇਡਾ PR, date of birth 1997, ਕੱਦ 5 ਫੁੱਟ 6 ਇੰਚ। ਇਹ ਖਾਨਦਾਨੀ ਪਰਿਵਾਰ ਆ ਜੀ ਬਹੁਤ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਕਿ ਲੜਕਾ ਪੜ੍ਹਿਆ ਲਿਖਿਆ ਹੋਵੇ ਜੀ, ਕੈਨੇਡਾ ਪੀਆਰ ਹੋਵੇ। ਮੋਗਾ, ਫਰੀਦਕੋਟ, ਫਿਰੋਜ਼ਪੁਰ ਏਰੀਏ ਤੋਂ ਪਹਿਲ ਹੈ ਜੀ। ਜ਼ਮੀਨ 20 ਕਿੱਲੇ ਤੋਂ ਉੱਪਰ ਵਾਲੇ ਸੰਪਰਕ ਕਰਨ ਜੀ ਇਹਨਾਂ ਨਾਲ। WhatsApp number 'ਤੇ ਤੁਸੀਂ ਕਾਲ ਕਰ ਸਕਦੇ ਹੋ। ਅੱਠਵਾਂ ਰਿਸ਼ਤਾ ਨੋਟ ਕਰੋ ਜੀ। ਇਹ ਲੜਕੀ ਦਾ ਹੈ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਸੋਹੀ, ਡੇਟ ਆਫ ਬਰਥ ਹੈ ਜੀ 1995, ਕੱਦ 5 ਫੁੱਟ 4 ਇੰਚ। ਸਟੱਡੀ ਹੈ ਜੀ ਲੜਕੀ ਦੀ BSc medical, BEd, MSc zoology, PSTET clear ਹੈ ਜੀ ਐਗਜ਼ਾਮ ਹੈ। ਰਿਸ਼ਤੇ ਦੀ ਮੰਗ ਹੈ ਜੀ ਨਾ ਕਿ ਲੜਕਾ ਸੋਹਣਾ ਸੁਨੱਖਾ ਹੋਵੇ ਅਤੇ ਸਰਕਾਰੀ ਜੌਬ ਵਾਲਾ ਹੋਵੇ ਜੀ। ਇਹਨਾਂ ਨੂੰ ਸਿਰਫ ਸਰਕਾਰੀ ਨੌਕਰੀ ਵਾਲਾ ਹੀ ਲੜਕਾ ਚਾਹੀਦਾ ਜੀ। ਏਰੀਆ ਸੰਗਰੂਰ, ਪਟਿਆਲਾ, ਨਾਭਾ ਨੂੰ ਪਹਿਲ ਹੈ ਜੀ। ਇਸ ਰਿਸ਼ਤੇ ਏਰੀਏ ਨੂੰ ਬਿਲੋਂਗ ਕਰਦੇ ਨੇ। ਸੰਪਰਕ ਕਰੋ ਸਾਡੇ ਨਾਲ WhatsApp number 'ਤੇ। ਤੁਸੀਂ ਮੁਲਾਜ਼ਮ ਹੀ ਇਹਨਾਂ ਨੂੰ ਕਾਲ ਕਰ ਸਕਦੇ ਹੋ। ਨੰਬਰ 9, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਭੁੱਲਰ, ਕੈਨੇਡਾ ਪੀਆਰ ਹੈ ਜੀ। ਡੇਟ ਆਫ ਬਰਥ ਹੈ ਜੀ 1995, ਕੱਦ 5 ਫੁੱਟ 5 ਇੰਚ। ਸੋਹਣੀ ਸੁਨੱਖੀ ਸਲਿਮ ਲੜਕੀ ਨੂੰ ਜੀ ਰਿਸ਼ਤੇ ਦੀ ਮੰਗ ਹੈ ਕਿ ਲੜਕਾ ਕੈਨੇਡਾ ਪੀਆਰ ਹੋਵੇ, ਇੰਡੀਅਨ ਨੂੰ 15 ਤੋਂ 20 ਏਕੜ ਆਉਂਦਾ ਹੋਵੇ ਜੀ। ਜੇ ਭਾਵ ਇੰਡੀਅਨ ਪੰਜਾਬੀ ਹੈ ਤਾਂ ਉਹਨੂੰ 15-20 ਏਕੜ ਜ਼ਮੀਨ ਹੋਵੇ ਜਾਂ ਕੈਨੇਡਾ ਪੀਆਰ ਹੋਵੇ। ਸੰਪਰਕ ਕਰਨ ਜੀ। ਏਰੀਆ ਮੋਗਾ, ਬਰਨਾਲਾ, ਬਠਿੰਡਾ ਨੂੰ ਪਹਿਲ ਹੈ ਜੀ। ਸੰਪਰਕ ਕਰੋ ਸਾਡੇ WhatsApp number 'ਤੇ ਜੀ, 94175 65924 ਤੇ।
ਤੁਸੀਂ ਆਪਣੇ ਚੈਨਲ ਸੱਚੇ ਰਿਸ਼ਤੇ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕੋਨ ਨੂੰ ਆਲ ਤੇ ਕਰਕੇ ਓਕੇ ਕਰ ਲਓ ਜੀ। ਤੁਸੀਂ ਚੈਨਲ ਤਾਂ ਵੇਖ ਰਹੇ ਹੋ, ਪਰ ਸਬਸਕ੍ਰਾਈਬ ਬਹੁਤ ਹੀ ਘੱਟ ਕਰ ਰਹੇ ਹੋ ਜੀ। ਸੋ ਕਿਰਪਾ ਕਰਕੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਤਾਂ ਜੋ ਸਾਰੇ ਰਿਸ਼ਤਿਆਂ ਦੀ ਵੀਡੀਓ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲਣ ਜੀ। ਧੰਨਵਾਦ ਜੀ ਸਾਰੇ ਸਰੋਤਿਆਂ ਦਾ ਵੀਡੀਓ ਨੂੰ ਅੰਤ ਤੱਕ ਵੇਖਣ ਲਈ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।